ਬਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਲਵਪ੍ਰੀਤ ਸਿੰਘ ਹੈ।
ਬਾਬੇ, ਬੜੀ ਦੁਖਦਾਈ ਘਟਨਾ ਵਾਪਰੀ, ਇੱਕ ਸਿੰਘ ਜਿਹੜਾ ਯਾਤਰਾ ਤੇ ਗਿਆ ਸੀ, ਉਹਨਾਂ ਦੀ ਮੌਤ ਹੋ ਗਈ ਹੈ। ਕੀ ਨਾਂ ਸੀ ਤੇ ਕਿਵੇਂ ਇਹਨਾਂ ਦੀ ਮੌਤ ਹੋਈ?
ਭਾਈ ਸੁਖਮਨਪਾਲ ਸਿੰਘ ਉਹਨਾਂ ਦਾ ਨਾਂ ਸੀ। ਸੰਪਰਦਾਇ ਬਾਬਾ ਬਿਧੀ ਚੰਦ ਸਾਹਿਬ ਜੀ ਤੋਂ ਲੰਮੇ ਸਮੇਂ ਤੋਂ ਸੇਵਾ ਨਿਭਾਉਂਦੇ ਆ ਰਹੇ ਨੇ ਬਾਬਾ ਗੁਰਬਚਨ ਸਿੰਘ ਜੀ ਦੀ ਰਹਿਨੁਮਾਈ ਹੇਠ। ਤੇ ਹੁਣ ਵੀ ਉਹਨਾਂ ਦਾ ਪਹਿਰਾ ਇੱਥੇ ਪੱਟੀ ਗੁਰਦੁਆਰਾ ਲਲਕਾਰ ਸਾਹਿਬ ਵਿਖੇ ਲੱਗਿਆ ਹੈ ਜੀ। ਆ ਕੁਝ ਦਿਨਾਂ ਤੋਂ ਇਹ ਸ਼੍ਰੀ ਹੇਮਕੁੰਡ ਸਾਹਿਬ ਜੀ ਦੀ ਯਾਤਰਾ ਆਰੰਭ ਹੋਈ ਆ ਤੇ ਯਾਤਰਾ ਕਰਨ ਅੱਗੇ ਹਰ ਸਾਲ ਜਾਂਦੇ ਆ, ਇਸ ਵਾਰ ਵੀ ਗਏ ਆ। ਤੇ ਯਾਤਰਾ ਦੌਰਾਨ ਕੁਝ ਕਹਿੰਦੇ 300 ਮੀਟਰ ਦਾ ਜਿਹੜਾ ਉਹ ਪੈਂਡਾ ਉਹ ਰਹਿ ਗਿਆ ਸੀ ਤੇ ਰਾਹ ਦੇ ਵਿੱਚ ਉਹਨਾਂ ਦੀ ਜਿਹੜੀ ਡੈਥ ਹੋ ਗਈ ਹੈ ਸਾਹ ਨਾ ਮਿਲਣ ਕਰਕੇ। ਤੇ ਉੱਥੇ ਹਸਪਤਾਲ ਦੀ ਕੋਈ ਪ੍ਰੋਬਲਮ ਹੋਣ ਕਰਕੇ ਸਿੰਘ ਜਿਹੜਾ ਉਹ ਚੜ੍ਹਾਈ ਕਰ ਗਿਆ ਵਾ। ਬੜੀ ਦੁਖਦਾਈ ਘਟਨਾ ਵਾ। ਇੱਥੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਵਾ। ਉੱਥੇ ਸੰਪਰਦਾਇ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਜਾਨਸ਼ੀਨ ਮਹਾਂਪੁਰਖ ਸੰਤ ਬਾਬਾ ਗੁਰਬਚਨ ਸਿੰਘ ਜੀ ਇਸ ਦੁੱਖ ਭਰੀ ਘੜੀ ਦੇ ਵਿੱਚ ਜਿਹੜਾ ਪਰਿਵਾਰ ਦੇ ਨਾਲ ਆ, ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਸੰਪਰਦਾ ਨੂੰ ਵੀ ਬਹੁਤ ਵੱਡਾ ਘਾਟਾ ਪਿਆ ਵਾ, ਕਿਉਂਕਿ ਸਿੰਘ ਸੇਵਾਦਾਰ ਵੀ ਬਹੁਤ ਵੱਡਾ ਸੀ ਤੇ ਸੂਰਬੀਰ ਵੀ ਬਹੁਤ ਵੱਡਾ ਸੀ। ਇਸ ਕਰਕੇ ਸਿੰਘ ਦਾ ਜਾਣ ਦਾ ਬਹੁਤ ਵੱਡਾ ਘਾਟਾ ਪਿਆ ਵਾ। ਹਾਂਜੀ।
ਬਾਬਾ ਜੀ, ਇੱਕ ਇਹਨਾਂ ਦੇ ਕੋਈ ਮਾਤਾ ਪਿਤਾ, ਕੋਈ ਭੈਣ ਭਰਾ ਸਨ?
ਹਾਂਜੀ, ਮਾਤਾ ਪਿਤਾ, ਇਹ ਮਾਤਾ ਹੈਗੀ ਆ ਤੇ ਪਿਤਾ ਦੀ ਡੈਥ ਹੋਈ ਆ ਤੇ ਤਾਇਆ ਤਾਈ ਦੇ ਕੋਲ ਰਹਿੰਦੇ ਆ। ਹਾਂਜੀ, ਇੱਕ ਉਹਨਾਂ ਦੀ ਸਿਸਟਰ ਆ, ਭੈਣ ਉਹਨਾਂ ਦੀ।
ਇੱਕ ਤੁਸੀਂ ਉਹਨਾਂ ਨੂੰ ਅੱਜ ਜਿਵੇਂ ਫੇਰੇ ਲਗਾ ਕੇ ਅੰਤਿਮ ਸੰਸਕਾਰ ਕੀਤਾ, ਕੋਈ ਲਾਗੇ ਬੰਨੇ ਵਿਆਹ ਦਾ ਪ੍ਰੋਗਰਾਮ ਸੀ ਜਾਂ ਵੈਸੇ?
ਨਹੀਂ, ਉਹਨਾਂ ਦੀ ਸ਼ਾਦੀ ਨਹੀਂ ਹੋਈ ਸੀ, ਅਨਮੈਰਿਡ ਸਨ।
ਲਾੜੀ ਮੌਤ ਨੂੰ ਵਿਆਹਿਆ ਨਾ।
ਹਾਂਜੀ।